ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਉਹ ਬਾਈ, ਆਹ ਤਾਂ ਗਰਾਊਂਡ ਤਾਂ ਐ ਬਣਾ ਰੱਖਿਆ ਜਿਵੇਂ ਕਬੱਡੀ ਖੇਡਣੀ ਹੁੰਦੀ ਆ, ਸਿੱਟੀਆਂ ਤੂੰ ਡਾਇਆ।
ਉਹ ਬਾਈ, ਇਹ 'ਚ ਯਾਰ ਪੌਦ ਬੀਜਾਂਗੇ।
ਅੱਛਾ, ਪੌਦ ਤਾਂ ਬੀਜੋਗੇ?
ਹਾਂ।
ਪੌਦ ਤਾਂ ਬੀਜੇਗਾ ਯਾਰ, ਆਹ ਵੱਟਾਂ ਜਿਹੜੀਆਂ ਬਣਾਈਆਂ ਨੇ ਖਾਲੀ।
ਹਾਂ।
ਇਹ ਆਹ ਐ ਖਾਲੀ, ਇੱਥੇ ਫਿਰ ਕੀ ਕਰੋਗੇ?
ਇਹ ਬਾਈ ਆਏਂ ਆ ਯਾਰ, ਆਹ ਚੂਹੇ ਆ ਵੜਦੇ ਨੇ ਨਾ ਪੌਦ ਨੂੰ ਖਾਣ ਵਾਸਤੇ।
ਅੱਛਾ।
ਤੇ ਉਹਦਾ ਝੰਡਾ ਆ ਜਾਂਦੇ ਨੇ, ਮੱਕੀ 'ਚ ਰਹਿੰਦੇ ਨੇ, ਵਿਹਲੇ ਵਾਹਣ ਕਰਕੇ ਇਹ 'ਚ ਆ ਵੜਦੇ ਨੇ, ਜੀਰੀ ਤੇ ਜ਼ਿਆਦੇ ਆਉਂਦੇ ਨੇ।
ਅੱਛਾ।
ਹਾਂ ਬਾਈ।
ਅੱਛਾ, ਇਹਦੇ ਵਿੱਚ ਫਿਰ ਤੁਸੀਂ ਪਾਣੀ ਭਰੋਗੇ?
ਪਾਣੀ ਤਾਂ ਭਰ ਕੇ ਰੱਖਾਂਗੇ ਜਿੰਨੇ ਦਿਨ ਪੌਦ ਨਹੀਂ ਹਰੀ ਹੁੰਦੀ।
ਅੱਛਾ।
ਹਾਂ।
ਜੇ ਤੁਸੀਂ ਇਹ ਪਾਣੀ ਦਾ ਨਾ ਭਰਿਆ ਫੇਰ?
ਫਿਰ ਪੌਦ ਖਾ ਜੂ, ਆਹ ਚੂਹੇ ਖਾ ਜਾਣਗੇ ਪੌਦ ਨੂੰ ਸਾਰੀ ਨੂੰ।
ਅੱਛਾ, ਹੋਣ ਨਹੀਂ ਦਿੰਦੇ?
ਹੋਣ ਨਹੀਂ ਦਿੰਦੇ।
ਅੱਛਾ, ਇਹ ਤੁਹਾਡਾ ਆਪਦਾ ਤਜਰਬਾ ਹੈ?
ਆਪਦਾ ਤਜਰਬਾ ਬਾਈ।
ਕਦੋਂ ਕਰਿਆ ਸੀ ਤੁਸੀਂ?
ਇਹ ਪਿਛਲੇ ਸਾਲ ਵੀ ਕਰਿਆ ਸੀ ਬਾਈ, ਵਧੀਆ ਹੋਈ। ਉਦੋਂ ਪਿਛਲੇ ਸਾਲ ਕਰਿਆ ਸੀ, ਉਦੋਂ ਹਰੀ ਨਹੀਂ ਹੋਈ ਹੈਗੀ। ਚੂਹੇ ਖਾ ਗਏ ਸਾਰੀ।
ਚੂਹੇ ਖਾ ਗਏ।
ਹਾਂ।
ਠੀਕ ਹੈ, ਠੀਕ ਹੈ ਬਈ। ਹਾਂਜੀ ਦੋਸਤੋ, ਇਹ ਬਾਈ ਦਾ ਦੇਖੋ, ਇਹ ਕਿੰਨਾ ਵਧੀਆ ਨੇ ਦੱਸੀ ਆ ਗੱਲ। ਤੇ ਜੇ ਤੁਸੀਂ ਅੱਜ ਕੱਲ੍ਹ ਪੌਦ ਬੀਜੋਗੇ, ਹਨਾ ਜੀ, ਜਿੱਥੇ ਮੱਕੀਆਂ ਨੇ ਜਾਂ ਕੋਈ ਹੋਰ ਖੁੱਲ੍ਹੇ ਵਾਹਨ ਨੇ, ਜਿੱਥੇ ਚੂਹਿਆਂ ਦੀ ਜ਼ਿਆਦਾ ਆਵਾਜਾਈ ਹੈ, ਤਾਂ ਤੁਸੀਂ ਐਂ ਪੌਦ ਵਾਲਾ ਤਿਆਰ ਕਰਕੇ, ਆ ਦੇਖੋ, ਆਲੇ ਦੁਆਲੇ ਤੁਸੀਂ ਖਾਲ ਜ਼ਰੂਰ ਬਣਾਓ ਇੰਨਾ, ਇਹਨੂੰ ਪਾਣੀ ਦਾ ਭਰ ਦਿਓ, ਪੌਦ ਸਿੱਟ ਕੇ, ਪੌਦ 'ਚ ਵੀ ਪਾਣੀ ਪਾਉਣਾ ਹੈ, ਤੇ ਉਦੋਂ ਬਾਅਦ ਇਹ 'ਚ ਪਾਣੀ ਰੱਖਣਾ ਜਿੰਨੇ ਚਿਰ ਪੌਦ ਆਪਾਂ ਵੱਡੀ ਨਹੀਂ ਹੁੰਦੀ ਵਧੀਆ। ਐਂ ਮਾਰ ਦਿਓ ਸਾਰੀ ਆਲੇ ਦੁਆਲੇ ਬਾਉਂਡਰੀ। ਇਹਦੇ ਨਾਲ ਆਪਣਾ ਬਾਹਲਾ ਹੀ ਫਾਇਦਾ ਹੈ। ਮਹਿੰਗੀ ਪੌਦ ਹੁੰਦੀ ਹੈ, ਨਾਲੇ ਟਾਈਮ ਖਰਾਬ ਹੋ ਜਾਂਦਾ, ਚੂਹੇ ਚੱਕ ਕੇ ਲੈ ਜਾਂਦੇ ਨਹੀਂ, ਕਿਉਂਕਿ ਅੱਜ ਕੱਲ੍ਹ ਇਹਨਾਂ ਨੂੰ ਖਾਣ ਨੂੰ ਮਿਲਦਾ ਨਹੀਂ, ਭੁੱਖੇ ਮਰ ਜਾਂਦੇ ਨੇ। ਆ ਦੇਖੋ।